ਕੀ ਨਾਮ ਬੇਟਾ?
ਜੋਤੀ।
ਕੀ ਗੱਲਬਾਤ ਹੋਈ ਹੈ ਜਿਹੜੀ? ਕੀ ਗੱਲਬਾਤ ਹੋਈ ਹੈ? ਤੇਰਾ ਵਿਆਹ ਸੀ ਤੇ ਕੀ ਗੱਲਬਾਤ ਹੋਈ? ਡੈਡੀ ਕੰਮ ਨਹੀਂ ਕਰਦੇ, ਕਿਉਂ ਨਹੀਂ ਕਰਦੇ?
ਹਾਂਜੀ, ਪਾਪਾ ਕੰਮ ਨਹੀਂ ਕਰਦੇ, ਇਹਨਾਂ ਦੀ ਲੱਤ ਟੁੱਟੀ। ਪਹਿਲਾਂ ਰਿਸ਼ਕਾ ਰੁਸ਼ਕਾ ਚਲਾਉਂਦੇ ਹੁੰਦੇ ਸੀ ਤੇ ਹੁਣ ਉਹ ਵੀ ਕੰਮ ਨਹੀਂ ਹੁੰਦਾ ਤੇ ਮੇਰਾ ਵਿਆਹ ਧਰਿਆ ਆ ਤੇ ਨਾ ਕੋਈ ਚਾਹ ਪਾਣੀ ਦਾ ਪ੍ਰਬੰਧ ਆ ਤੇ ਨਾ ਕੁਛ ਨਹੀਂ। ਤੇ ਮੈਂ ਇਹੋ ਚਾਹੁੰਦੀ ਕਿ ਮੇਰਾ ਵਿਆਹ ਵਧੀਆ ਹੋਵੇ ਤੇ ਸਾਡਾ ਘਰ ਵੀ ਵਧੀਆ ਬਣ ਜੇ।
ਕੀ ਗੱਲ, ਭਰਾ ਜਾਂ ਕੋਈ ਮਾਮੇ, ਕੋਈ ਚਾਚੇ ਤਾਏ?
ਮੇਰਾ ਕੋਈ ਭਰਾ ਨਹੀਂ ਹੈਗਾ, ਮਾਮੇ ਵੀ ਨਹੀਂ ਕੋਈ ਹੈਗੇ, ਕੋਈ ਰਿਸ਼ਤੇਦਾਰ ਨਹੀਂ ਹੈਗਾ, ਕੋਈ ਨਹੀਂ ਸੁਣਦਾ ਸਾਡੀ, ਕੋਈ ਨਹੀਂ ਮਦਦ ਕਰਦਾ।
ਕੀ ਗੱਲ ਹੋਈ ਡੈਡੀ ਨੂੰ? ਪਹਿਲੋਂ ਕੰਮ ਕਰਦੇ ਸੀ ਤੇ ਉਦੋਂ ਸਹੀ ਸੀ?
ਹਾਂਜੀ, ਪਹਿਲਾਂ ਕੰਮ ਕਰਦੇ ਸੀ, ਉਦੋਂ ਸਹੀ ਸੀ, ਬਾਅਦ 'ਚੋਂ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਕੋਈ ਕੰਮ ਨਹੀਂ ਹੁੰਦਾ ਹੁਣ।
20-25 ਸਾਲ ਹੋ ਗਏ।
ਤੇ ਹੁਣ ਇਹ ਘਰੇ ਰਹਿੰਦੇ ਤੇ ਮੈਂ ਤੇ ਮੰਮਾ ਘਰਾਂ ਦਾ ਕੰਮ ਕਰੀਦਾ ਆ ਤੇ ਕਈ ਵਾਰੀ ਰੋਟੀ ਵੀ ਖਾ ਲਈਦੀ ਤੇ ਕਈ ਵਾਰੀ ਉਂਝ ਹੀ ਭੁੱਖੇ ਸੌਂ ਜਾਈਦਾ।
ਕਿੰਨੇ ਤਰੀਕ ਨੂੰ ਵਿਆਹ ਹੈਗਾ?
ਵਿਆਹ 15-16 ਤਰੀਕ ਨੂੰ।
ਕੀ ਅਪੀਲ ਕਰਦੇ ਪੁੱਤ, ਕੀ ਬੇਨਤੀ ਕਰਦੇ ਤੂੰ ਲੋਕਾਂ ਨੂੰ?
ਮੈਂ ਇਹੋ ਬੇਨਤੀ ਕਰਦੀ ਹਾਂ ਕਿ ਮੇਰਾ ਵਿਆਹ ਵਧੀਆ ਹੋਵੇ ਤੇ ਸਾਡਾ ਘਰ ਵੀ ਵਧੀਆ ਬਣ ਜੇ।
ਤੇ ਮੇਰੇ ਮਾਮਾ, ਕੋਈ ਮਾਮਾ ਬਣ ਕੇ, ਕੋਈ ਭਰਾ ਬਣ ਕੇ ਮੇਰੀ ਫੀਲ, ਮੈਂ ਇਹੋ ਮੈਂ ਕਹਿੰਦੀ।
ਕੋਈ ਮੇਰੇ ਵੀਰ ਭਰਾ ਬਣ ਕੇ ਮਦਦ ਕਰਨ।
ਮੇਰੇ ਮਾਂ ਪਿਓ ਦੀ ਮੇਰੀ ਮਦਦ ਕਰਨ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਂ ਕੁਲਵੰਤ ਕੌਰ ਹੈ ਭਾਜੀ।
ਕੀ ਗੱਲਬਾਤ ਹੈ ਸਰ?
ਗੱਲਬਾਤ, ਗੁੜੀਆ ਦਾ ਵਿਆਹ ਰੱਖਿਆ ਜੋ 16 ਤਰੀਕ ਨੂੰ ਜੋ।
ਹਾਂਜੀ।
ਤੇ ਇੰਤਜ਼ਾਮ ਕੋਈ ਨਹੀਂ ਜੋ, ਤੇ ਅਸੀਂ ਗਵਾਂਢੀਆਂ ਨੂੰ ਲੈ ਕੇ ਗਏ ਹਾਂ ਵੀ ਬਾਬੇ ਕੋ ਵੀ ਫੇਰੇ ਕਰਾਉਣੇ ਆ, ਤੇ ਬਾਬਾ ਵੀ ਕਹਿੰਦਾ ਵੀ ਚਲੋ ਕੋਈ ਨਹੀਂ, ਆਂਢ ਗੁਆਂਢ ਨਾਲ ਕਿਹਾ ਵਾ ਵੀ ਚੱਲ ਕੋਈ ਨਹੀਂ, ਮੈਂ ਉੱਦਾਂ ਫੇਰੇ ਕਰ ਦੂੰਗਾ, ਚਲੋ ਮੈਂ ਨਹੀਂ ਕੋਈ ਪੈਸਾ ਲੈਂਦਾ। ਚਲੋ ਇੰਨੀ ਗਰੀਬੀ ਇਹਨਾਂ ਦੇ ਘਰ ਦੇ ਵਿੱਚ, ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਗਰੀਬੀ ਦੂਰ ਹੋ ਜੇ, ਤੁਹਾਡੀ ਬੇਟੀ ਦਾ ਵਧੀਆ ਵਿਆਹ ਹੋ ਜੇ ਵੀ ਰੀਤੀ ਰਿਵਾਜ ਵਾਂਗੂ।
ਕਮਰਾ ਬਦਲਾਇਆ ਜਾਵੇ।
ਤੇ ਸਾਡਾ ਕਮਰਾ ਬਲਦਾਇਆ ਜਾਵੇ।
ਤੁਹਾਨੂੰ ਨਹੀਂ ਲੱਗਦਾ ਪੰਜਾਬ 'ਚ ਇੰਨਾ ਕੁਛ ਹੁੰਦਾ ਤੇ ਬੜੀ ਦੁਨੀਆ ਸੰਗਤ ਬਹੁਤ ਹੈਗੀ ਹੈ ਕਿ ਜਿਹੜੀ ਵੱਧ ਚੜ੍ਹ ਕੇ ਅੱਗੇ ਆਉਂਦੀ ਹੈ।
ਹਾਂਜੀ। ਹਾਂ, ਅਸੀਂ ਆਨੇ ਵੀ
ਤੇ ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਉਹਨਾਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕਰਨ। ਹਾਂਜੀ।
ਹੁਣ ਤੱਕ ਕੀ ਤੁਹਾਡੇ ਉਹ ਹੋ ਚੁੱਕੀ, ਕਿੰਨੀ ਕੁ ਤਿਆਰੀ ਹੋ ਚੁੱਕੀ ਵਿਆਹ ਦੀ?
ਉਹ ਥੋੜ੍ਹੀ ਜਿਹੀ ਭਾਜੀ, ਉਹ ਵੀ ਘਰਾਂ ਘੁਰਾਂ ਵਾਲਿਆਂ ਨੇ ਦਿੱਤੀ, ਜਿੱਧਰ ਕੰਮ ਕਰੀਦੀ।
ਮੁਲਾਜ਼ਮ ਦਾ ਕੰਮ ਕਰਦੇ।
ਆਹੋ, ਉਹਨਾਂ ਨੇ ਹੀ ਕੀਤਾ ਥੋੜ੍ਹਾ ਬਹੁਤਾ, ਤੇ ਸਾਡੇ ਕੋਲ ਤੇ ਚਾਹ ਪਿਆਉਣ ਵਾਸਤੇ ਵੀ ਨਹੀਂ ਜੋ ਹੈਗੇ ਵੀ। ਤੇ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਸਾਡੀ ਬੇਟੀ ਦਾ ਵਧੀਆ ਵਿਆਹ ਹੋਵੇ ਤੇ ਸਾਡੀ ਧੀ ਨੂੰ ਲਾਂਭਾ ਨਾ ਮਿਲੇ ਅਗਲੇ ਘਰੋਂ। ਅਸੀਂ ਇਹ ਚਾਹੁੰਦੇ ਜੋ, ਹੋਰ ਨਹੀਂ ਕੋਈ ਚਾਹੁੰਦੇ। ਤੇ ਸਾਡਾ ਘਰ ਬਣ ਜੇ, ਚਲੋ ਜਵਾਈ ਨੇ ਆਉਣਾ ਵਾ, ਤੇ ਤੁਹਾਡੀ ਧੀ ਨੂੰ ਮਿਹਣੇ ਨਾ ਦੇਵੇ ਵੀ ਤੇਰਾ ਮਾਂ ਪਿਓ ਇੰਨੀ ਗਰੀਬੀ 'ਚ ਰਿਹਾ, ਤੂੰ ਇੰਨੀ ਗਰੀਬੀ 'ਚ ਰਹੀ। ਅਸੀਂ ਇਹੋ ਚਾਹੁੰਦੇ ਹਾਂ।
ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਹੋ ਹੀ ਬਸ ਅਸੀਂ ਇਹ ਅਪੀਲ ਕਰਦੇ ਹਾਂ ਵੀ ਚਲੋ ਸਾਡਾ ਘਰ ਬਦਲ ਜੇ ਤੇ ਚਲੋ ਸਾਡੀ ਧੀ ਦਾ ਵਧੀਆ ਵਿਆਹ ਹੋ ਜੇ।
ਸਾਡਾ ਕਮਰਾ ਬਦਲ
ਹਾਂਜੀ ਭਾਜੀ, ਕੀ ਨਾਮ ਆ ਆਪਣਾ ਤੇ ਕੀ ਗੱਲਬਾਤ ਆ?
ਮੇਰਾ ਨਾਮ ਬਲਵਿੰਦਰ ਸਿੰਘ ਭਾਜੀ।
ਕੀ ਗੱਲਬਾਤ ਆ ਤੁਹਾਡੇ ਨਾਲ?
ਕੰਮ ਮੇਰੀ ਕੁੜੀ ਦਾ ਵਿਆਹ ਧਰਿਆ 16 ਤਰੀਕ ਨੂੰ।
ਹਾਂਜੀ।
ਕੋਈ ਪੈਸਾ ਨਹੀਂ ਹੈਗਾ ਮੇਰੇ ਕੋਲ ਤੇ ਮੇਰੀ ਮਦਦ ਜਿੰਨੇ ਭੈਣ ਭਰਾ ਮੇਰੀ ਸਾਰੀ ਮਦਦ ਕਰਨ, ਜਿਵੇਂ ਜਿੰਨੇ ਜੋਗੇ ਹੈਗੇ ਸਾਰੀ ਮਦਦ ਕਰਨ। ਹਾਂਜੀ। ਫੇਰੇ ਕਰਾਉਣ ਨੂੰ ਕੋਈ ਪੈਸਾ ਧੇਲਾ ਨਹੀਂ ਹੈਗਾ। ਮੈਂ ਜਿੰਨੇ ਵੀ ਹੋਈ ਵੱਧ ਮਦਦ ਕਰਨ ਚਲੋ ਭੈਣ ਭਰਾ ਸਾਰੇ।
ਹੁਣ ਤੱਕ ਕਿਸੇ ਨੇ ਤੁਹਾਡੀ ਮਦਦ ਕੀਤੀ ਜਾਂ ਕਿਸੇ ਨੇ ਆ ਕੇ ਸਾਰ ਤੁਹਾਡੇ ਲਿੱਤੀ?
ਕਿਸੇ ਨੇ ਕਿ ਮਦਦ ਨਹੀਂ ਕੀਤੀ ਮੇਰੀ, ਲਾਗੇ ਲੋਕ ਘਰਾਂ ਘਰਾਂ ਵਾਲੇ ਮਦਦ ਕੀਤੀ ਥੋੜ੍ਹੀ ਬਹੁਤੀ।
ਕੀ ਅਪੀਲ ਕਰਦੇ ਆਪਣੇ ਜਿਹੜੇ ਸਿੱਖ ਭਰਾ ਜਾਂ ਹੋਰ ਭਰਾ ਹੈਗੇ ਜਿਹੜੇ ਸੇਵਾ ਕਰਦੇ ਨੇ, ਲੋਕਾਂ ਦੀ ਮਦਦ ਕਰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਫਿਰ ਮੇਰੀ ਧੀ ਦਾ ਵਿਆਹ ਹੋ ਜਾਏ ਵਧੀਆ ਵਧੀਆ ਤੇ ਮੇਰਾ ਕਮਰਾ ਪੈ ਜਾਣਾ। ਮੇਰੇ ਕੋਲ ਕੰਮ ਨਹੀਂ ਹੁੰਦਾ, ਹੁਣ ਮੈਂ ਕੰਮ ਨਹੀਂ ਕਰਦਾ ਭਾਜੀ। ਅੱਧੀ ਲੱਤ ਮੇਰੀ ਵੱਢੀ, ਕੰਮ ਨਹੀਂ ਹੁੰਦਾ ਮੇਰੇ ਕੋਲ, ਮੇਰੇ ਹਾਲਾਤ ਮਾੜੇ ਆ।
ਕੀ ਕੰਮ ਕਰਦੇ ਸੀ ਤੁਸੀਂ?
ਕੰਮ ਪਹਿਲੋਂ ਕਰਦੇ ਸੀ ਦਿਹਾੜੀ ਦੱਪੇ ਦਾ, ਤੇ ਜਦੋਂ ਦਾ ਮੈਂ ਮੁਸੀਬਤ 'ਚ ਡਿੱਗ ਪਿਆ ਨਾ, ਉਦੋਂ ਬਾਅਦ ਮੇਰਾ ਕੰਮ ਨਹੀਂ ਹੁੰਦਾ। ਮੈਨੂੰ 5 ਕਿ 6 ਸਾਲ ਹੋ ਗਏ, ਹੁਣ ਆਹ ਕੰਮ ਨਹੀਂ ਹੁੰਦਾ ਹੁਣ ਮੇਰੇ ਕੋਲ।
ਤੇ ਕਿੰਨੇ ਤਰੀਕ ਨੂੰ ਵਿਆਹ ਤੇ?
ਵਿਆਹ 16 ਤਰੀਕ ਨੂੰ, 15 ਨੂੰ ਮਿਲ ਲਿਆ, 16 ਨੂੰ ਬਰਾਤ ਆ, ਐਤਵਾਰ।
ਕੀ ਇੰਤਜ਼ਾਮ ਹੋਏ ਵਿਆਹ ਦੇ?
ਨਹੀਂ ਨਹੀਂ, ਅਜੇ ਨਹੀਂ ਕੁਛ ਵੀ ਹੋਇਆ।
ਸੰਗਤਾਂ ਨੂੰ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਵਿਆਹ ਲਈ?
ਸਾਡੀ ਮਦਦ ਕਰਨ ਵੀ ਜਿੰਨੇ ਜੋਗੇ ਸਾਡੀ ਮਦਦ ਕਰਨ, ਅਸੀਂ ਮਾੜੇ ਬਹੁਤ ਜ਼ਿਆਦਾ, ਸਾਡੀ ਗਰੀਬੀ, ਸਾਡੇ ਕੋਲ ਕੁਛ ਨਹੀਂ ਹੈਗਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਆਪਾਂ ਵਾਸੀ ਪਿੰਡ ਸੁਲਤਾਨਵਿੰਡ, ਲੱਖਾ ਸਿੰਘ ਪਲਾਟ, ਗਲੀ ਨੰਬਰ 1। ਸਾਡੇ ਘਰ ਦੇ ਲਾਗੇ ਬਲਵਿੰਦਰ ਸਿੰਘ ਹੁਣੀ ਰਹਿੰਦੇ ਸੀ। ਇਹ ਪਰਸੋਂ ਸਾਡੇ ਘਰ ਆਏ ਤੇ ਕਹਿੰਦੇ ਜੀ ਸਾਡੀ ਬੇਟੀ ਦਾ ਵਿਆਹ 16 ਤਰੀਕ ਨੂੰ, ਸਾਡੇ ਕੋਲ ਫੇਰੇ ਕਰਾਉਣ ਦਾ ਪ੍ਰਬੰਧ ਵੀ ਨਹੀਂ ਹੈਗਾ। ਫਿਰ ਮੈਂ ਗੁਰਦੁਆਰਾ ਗ੍ਰੰਥੀ ਬਾਬਾ ਬਲਵਿੰਦਰ ਸਿੰਘ ਹੁਣਾਂ ਕੋਲ ਗਿਆ ਇਹਨਾਂ ਨੂੰ ਨਾਲ ਲੈ ਕੇ। ਫਿਰ ਉਹਨਾਂ ਨੂੰ ਬੇਨਤੀ ਕੀਤੀ, ਉਹ ਕਹਿੰਦੇ ਜੀ ਅਸੀਂ ਇਹਨਾਂ ਦੇ ਫੇਰੇ ਜਿਹੜੇ ਫ੍ਰੀ ਕਰ ਦਾਂਗੇ ਤੇ ਬਾਰਾਤ ਬਹਾਉਣ ਦਾ ਵੀ ਉੱਥੇ ਪ੍ਰਬੰਧ ਹੈਗਾ, ਪਰ ਇੱਥੋਂ ਤੱਕ ਜੀ ਇਹਨਾਂ ਕੋਲ ਪਾਣੀ ਪਿਆਉਣ ਦਾ ਪ੍ਰਬੰਧ ਨਹੀਂ ਹੈਗਾ। ਇਹਨਾਂ ਦੇ 50 ਤੋਂ 60 ਬੰਦੇ ਹੋਣੇ, ਉੱਥੇ ਚਾਹ ਦਾ ਵੀ ਨਹੀਂ ਪ੍ਰਬੰਧ ਹੈ। ਬਹੁਤ ਗਰੀਬ ਪਰਿਵਾਰ। ਇਹਨਾਂ ਦਾ ਜਿਹੜਾ ਮਕਾਨ ਵਾ ਗਲੀ ਨਾਲੋਂ 8 ਫੁੱਟ ਨੀਵਾਂ ਵਾ। ਅਸੀਂ ਗੁਰੂ ਸਿੱਖ ਪਰਿਵਾਰਾਂ ਨੂੰ ਇਹ ਬੇਨਤੀ ਕਰਦੇ ਜੀ, ਸਿੱਖ ਸਾਡੇ ਬਹੁਤ ਮਦਦ ਕਰਦੇ ਆ, ਚੜ੍ਹਦੀ ਕਲਾ ਵਾਲੇ ਆ, ਤੇ ਅਸੀਂ ਕਹਿੰਦੇ ਇਹਨਾਂ ਗਰੀਬਾਂ ਦੀ ਵੀ ਮਦਦ ਕੀਤੀ ਜਾਵੇ। ਇਹਨਾਂ ਦਾ 16 ਤਰੀਕ ਨੂੰ ਵਿਆਹ ਵਾ ਇਹਨਾਂ ਦੀ ਬੇਟੀ ਦਾ, ਤੇ ਜੋ ਇਹਨਾਂ ਦੇ ਹਾਲਾਤ ਆ ਨਾ ਜੀ, ਆਹ ਛੱਤ ਦਿਖਾਏ ਸੀ, ਕੈਮਰਾਮੈਨ ਨੂੰ ਬੇਨਤੀ ਕਰਦੇ ਜੀ ਇਹਨਾਂ ਦੇ ਘਰ ਦੇ ਹਾਲਾਤ ਦਿਖਾਏ ਜਾਣ ਤੇ ਇਹਨਾਂ ਦੀ ਵੱਧ ਤੋਂ ਵੱਧ ਇਹਨਾਂ ਦੀ 16 ਤਰੀਕ ਨੂੰ ਜਿਹੜਾ ਬੇਟੀ ਦਾ ਵਿਆਹ, ਇਹਨਾਂ ਕੋਲ ਸੂਟ ਲੈਣ ਦਾ ਪ੍ਰਬੰਧ ਵੀ ਨਹੀਂ ਹੈਗਾ ਸੀ ਬੇਟੀ ਦੇ ਜਿਹੜਾ ਲਾਵਾਂ ਵਾਲਾ। ਚਲੋ ਜੀ, ਉਹ ਗੁਰੂ ਰਾਮਦਾਸ ਨੇ ਮੈਨੂੰ ਸੇਵਾ ਬਖਸ਼ੀ, ਜਿੰਨੇ ਜੋਗਾ ਸੀ ਮੈਂ, ਤੇ ਮੈਂ ਸੂਟ ਲੈ ਕੇ ਦਿੱਤਾ ਤੇ ਮਾੜਾ ਮੋਟਾ ਜੀ ਅਸੀਂ ਗਲੀ ਵਾਲਿਆਂ ਨੇ ਥੋੜ੍ਹੇ ਬਹੁਤੇ ਪੈਸੇ ਕਰਕੇ ਇਕੱਠੇ ਤੇ ਇਹਨਾਂ ਦਾ ਥੋੜ੍ਹਾ ਬਹੁਤਾ ਇੰਤਜ਼ਾਮ ਕਰਦੇ ਪਏ ਹਾਂ ਜੀ। ਕੱਲ੍ਹ ਇਹਨਾਂ ਦੀ ਕੁੜੀ ਦਾ ਚੁੰਨੀ ਆਈ ਸੀ ਜੀ, ਜਿਹੜਾ ਸ਼ਗਨ ਹੁੰਦਾ ਜੀ, ਉਹ ਪ੍ਰਾਹੁਣੇ ਦਾ ਪ੍ਰਬੰਧ ਕੀਤਾ ਜੀ ਅਸੀਂ ਗਲੀ ਵਾਲਿਆਂ ਥੋੜ੍ਹਾ ਬਹੁਤਾ ਰਾਸ਼ਨ ਦਾ।
ਹੁਣ ਤੋਰਿਆ ਜੀ। ਹੁਣ ਅਸੀਂ ਸੰਗਤ ਨੂੰ ਇਹੋ ਬੇਨਤੀ ਕਰਦੇ ਹਾਂ, ਇਹਨਾਂ ਦਾ 16 ਤਰੀਕ ਨੂੰ ਬੇਟੀ ਦਾ ਵਿਆਹ ਵਾ। ਸਿੱਖਾਂ ਭਰਾਵਾਂ ਨੂੰ ਅਸੀਂ ਕਰਦੇ ਹਾਂ ਜੀ, ਗੁਰਸਿੱਖ ਪਰਿਵਾਰ ਆ ਤੇ ਜਿਹੜੇ ਆ ਇਹ ਬਲਵਿੰਦਰ ਸਿੰਘ ਆ ਜੀ, ਪਹਿਲੋਂ ਦਿਹਾੜੀ ਧੱਪਾ ਕਰਦੇ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਨਾਲ ਇਹਨਾਂ ਦੀ ਲੱਤ ਵੱਢੀ ਗਈ। ਇੱਥੋਂ ਆ ਘਰ ਨੀਵਾਂ ਵਾ, ਇਹਨਾਂ ਨੂੰ ਚੁੱਕ ਕੇ ਬਾਹਰ ਕੱਢਣਾ ਪੈਂਦਾ ਜੀ, ਉਹ ਹਾਲਾਤ ਆ। ਤੇ ਇਸ ਕਰਕੇ ਜਿਹੜੇ ਇਹਨਾਂ ਦੀ ਮਿਸਿਜ ਆ, ਉਹ ਘਰਾਂ ਦਾ ਕੰਮ ਕਰਦੇ ਆ। ਕਿਸ ਵੇਲੇ ਇਹਨਾਂ ਕੋਲ ਰੋਟੀ ਖਾਣ ਨੂੰ ਵੀ ਸਬਜ਼ੀ ਨਹੀਂ ਹੁੰਦੀ, ਉਹ ਵੀ ਮੰਗ ਕੇ ਲਿਆਉਂਦੇ ਆ ਤੇ ਕਿਸੇ ਵੇਲੇ ਤੇ ਭੁੱਖੇ ਸੌਂ ਜਾਂਦੇ, ਦੱਸਦੇ ਵੀ ਨਹੀਂ ਆਂਢ ਗੁਆਂਢ 'ਚ ਵੀ ਅਸੀਂ ਰੋਜ਼ ਮੰਗਦੇ ਚੰਗੇ ਨਹੀਂ ਲੱਗਦੇ। ਇਹਦੇ ਕਰਕੇ ਅਸੀਂ ਅਪੀਲ ਕਰਦੇ ਹਾਂ ਜੀ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜਾ ਇਹਨਾਂ ਦਾ ਮਕਾਨ ਵਾ ਥੋੜ੍ਹਾ ਜਿਹਾ ਉੱਚਾ ਕੀਤਾ ਜਾਵੇ ਤੇ ਇਹਨਾਂ ਦੀ ਬੇਟੀ ਦਾ ਵਿਆਹ 16 ਤਰੀਕ ਨੂੰ। ਇਹਨਾਂ ਦੀ ਇਹੋ ਮਾਂ ਪਿਓ ਦੀ ਖੁਆਇਸ਼ ਹੁੰਦੀ ਜੀ, ਸਾਡੀ ਧੀ ਜਿਹੜੀ ਆ ਚੰਗੀ ਕਿਣਾ ਵਿਆਹੀ ਜਾਵੇ ਤੇ ਚੰਗੇ ਘਰ ਜਾਵੇ ਤੇ ਉਹਨੂੰ ਕੋਈ ਲਾਂਭਾ ਨਾ ਮਿਲੇ ਵੀ ਤੇਰੇ ਮਾਂ ਪਿਓ ਨੇ ਕੁਛ ਨਹੀਂ ਕੀਤਾ। ਅਸੀਂ ਤੇ ਸੰਗਤ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।